ਜਿਤ ਕਾਲ ਕੰਟਕ ਮਾਰ ਵਿਡਾਰਿਆ।
ਜਿਤ ਜਿਨ੍ਹਾਂ ਸ਼ਸਤਰਾਂ ਕਰਕੇ ਜਿਹੜਾ ਕਾਲ ਹੈ ਕੰਟਕ ਦੁਖਦਾਇਕ, ਉਹਨੂੰ ਮਾਰ ਕੇ ਵਿਡਾਰਿਆ, ਖਿੰਡਾ ਦਿੱਤਾ ਹੈ, ਨਾਸ਼ ਕਰ ਦਿੱਤਾ ਹੈ ਸੱਚੇ ਪਾਤਸ਼ਾਹ ਜੀ ਨੇ।
ਸਤਿਗੁਰੂ ਕਾ ਰਖਣਹਾਰਾ ਹਰਿ ਆਪ ਹੈ।
ਸਤਿਗੁਰੂ ਦੀ ਰੱਖਿਆ ਕਰਨ ਵਾਲਾ ਹਰੀ ਪਰਮੇਸ਼ਰ ਆਪ ਹੈ।
ਸਤਿਗੁਰੂ ਕਾ ਪਿਛੈ ਹਰ ਸਭ ਉਬਾਰਿਆ।
ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਗੁਰੂ ਕੀ ਆਗਿਆ ਵਿੱਚ ਚੱਲੇ ਹਨ, ਗੁਰੂ ਕੀ ਸਾਧ ਸੰਗਤ ਵਿੱਚ ਜੁੜੇ ਹਨ, ਗੁਰੂ ਕੀ ਆਗਿਆ ਦੇ ਪਿੱਛੇ ਚੱਲੇ ਹਨ, ਉਹਨਾਂ ਸਾਰਿਆਂ ਤਾਈਂ ਹਰੀ ਪਰਮੇਸ਼ਰ ਨੇ ਆਪ ਉਬਾਰਿਆ, ਬਚਾਉਣਾ ਕੀਤਾ ਹੈ ਵਿਕਾਰਾਂ ਤੋਂ, ਜਮਦੂਤਾਂ ਤੋਂ, ਜੰਮਣ ਮਰਨ ਤੋਂ।
ਜੋ ਮੰਦਾ ਚਿਤਵੈ ਪੂਰੇ ਸਤਿਗੁਰੂ ਕਾ।
ਜੋ ਪੂਰੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਬਾਰੇ ਬੁਰਾ ਚਿਤਵਦਾ ਹੈ ਮਨ ਵਿੱਚ,
ਸੋ ਆਪ ਉਪਾਵਣ ਹਾਰਾ ਮਾਰਿਆ।
ਸਾਰਿਆਂ ਨੂੰ ਉਪਾਵਣ ਹਾਰਾ ਪੈਦਾ ਕਰਨ ਵਾਲਾ ਜੋ ਪਰਮੇਸ਼ਰ ਹੈ, ਆਪ ਉਸ ਪਰਮੇਸ਼ਰ ਨੂੰ ਉਹਨਾਂ ਪਾਪੀਆਂ ਨੇ ਭਾਈ ਮਾਰ ਦਿੱਤਾ ਹੈ। ਸੁਲਹੀ ਵਰਗੇ, ਸੁਲੱਭੀ ਵਰਗਿਆਂ ਦੀ ਕੀ ਹਾਲਤ ਹੋਈ, ਜੋ ਪੂਰਨ ਸਤਿਗੁਰੂ ਜੀ ਦਾ ਬੁਰਾ ਚਿਤਵਣ ਵਾਲੇ ਹਨ, ਸੋ ਸਾਰਿਆਂ ਨੂੰ ਪੈਦਾ ਕਰਨ ਵਾਲੇ ਪਰਮੇਸ਼ਰ ਨੇ ਆਪ ਉਹਨਾਂ ਨੂੰ ਭਾਈ ਮਾਰ ਦਿੱਤਾ ਹੈ।
ਇਹ ਗੱਲ ਹੋਵੈ ਹਰ ਦਰਗਾਹ ਸੱਚੇ ਕੀ।
ਇਹ ਭਾਈ ਗੱਲ ਹਰੀ ਪਰਮੇਸ਼ਰ ਦੇ ਸੱਚੇ ਦੀ ਦਰਗਾਹ ਦੇ ਵਿੱਚ ਇਸ ਤਰ੍ਹਾਂ ਹੁੰਦੀ ਹੈ। ਸੋ ਜੇ ਤੀਸਰੇ ਪਾਤਸ਼ਾਹ ਮਹਾਰਾਜ ਸਾਹਿਬ ਦਾ ਬੁਰਾ ਚਿਤਵਿਆ ਸੀ ਖਡੂਰ ਸਾਹਿਬ ਦੇ ਵਿੱਚ ਰਹਿਣ ਵਾਲੇ, ਦੂਸਰੇ ਪਾਤਸ਼ਾਹ ਦਾ ਬੁਰਾ ਚਿਤਵਿਆ ਸੀ ਖਡੂਰ ਸਾਹਿਬ ਵਿੱਚ ਰਹਿਣ ਵਾਲੇ ਤਪੇ ਨੇ, ਤਾਂ ਉਹਦੀ ਕੀ ਹਾਲਤ ਹੋਈ? ਜ਼ਿਮੀਂਦਾਰਾਂ ਨੇ, ਵਹਿੜਿਆਂ ਨੇ ਮਗਰ ਪਾ ਪਾ ਕੇ ਧਰਤੀ ਸਾਰੀ ਜ਼ਮੀਨ ਦੇ ਵਿੱਚ ਘਸੀਟ ਕੇ ਮਾਰ ਦਿੱਤਾ ਸੀ। ਤੀਸਰੇ ਪਾਤਸ਼ਾਹ ਮਹਾਰਾਜ ਸਾਹਿਬ ਦੇ ਮੌਕੇ ਤੇ ਜੇ ਗੋਂਦੇ ਦੇ ਭਤੀਜੇ ਨੇ ਜਾ ਕੇ ਫਰਿਆਦ ਪੁਕਾਰ ਕੀਤੀ ਬਿਨਾਂ ਕਾਰਨ ਤੋਂ, ਤਾਂ ਸਾਰੀ ਦਿੱਲੀ ਸ਼ਹਿਰ ਦਾ ਵਿਸ਼ਟਾ ਉੱਪਰ ਪਵਾ ਕੇ ਜੁੱਤੀਆਂ ਪਵਾਈਆਂ, ਸਾਵਾ ਚਿੱਥਾ ਹੋ ਕੇ ਬੁਰੀ ਹਾਲਤ ਦੇ ਨਾਲ ਉਹ ਵੀ ਮਰਿਆ ਸੀ। ਸੋ ਪੈਦਾ ਕਰਨ ਵਾਲੇ ਪਰਮੇਸ਼ਰ ਨੇ ਆਪ ਉਹਨਾਂ ਨੂੰ ਭਾਈ ਮਾਰ ਦਿੱਤਾ ਹੈ।